ਕੀ ਮਸਲਾ ਕੀ ਹੈ ਜੀ?
ਕੱਲ ਸ਼ਾਮੀ ਕੋਹਨੂਰ ਢਾਬੇ ਦੇ ਸਾਹਮਣੇ ਸੁਖਵਿੰਦਰ ਸਿੰਘ ਸੈਣੀ, ਜਿਹੜਾ ਪ੍ਰੈਸ ਰਿਪੋਰਟਰ ਸੀਗਾ, ਉਹਦੇ ਨਾਲ ਉੱਥੇ ਕੱਲ੍ਹ ਵਧੀਕੀ ਹੋਈ, ਜਿਹਦੇ ਸੰਬੰਧੀ ਮੁਕੱਦਮਾ ਨੰਬਰ ਉਹਦੀ ਸਟੇਟਮੈਂਟ ਤੇ 295 ਏ, 382, 323, 341, 427, 506, 34 IPC ਤਹਿਤ ਦਰਜ ਕੀਤਾ ਗਿਆ ਸੀ। ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨਵਜੋਤ ਸਿੰਘ ਮਾਹਲ ਜੀ ਦੀ ਡਾਇਰੈਕਸ਼ਨ ਤੇ ਐਸਪੀ ਮਨਪ੍ਰੀਤ ਸਿੰਘ ਔਰ ਡੀਐਸਪੀ ਨਵਨੀਤ ਮਾਹਲ, ਜੋ ਮੌਜੂਦਾ ਸਮੇਂ ਹਨ, ਦੀ ਯੋਗ ਅਗਵਾਈ 'ਚ ਪੁਲਿਸ ਵੱਲੋਂ ਤੁਰੰਤ ਐਕਸ਼ਨ ਕਰਦੇ ਹੋਏ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਦੇ ਤੇ ਸਪੈਸ਼ਲ ਅਟਰੈਕਸ਼ਨ ਦੇ ਕੇ ਇਹਦੇ ਦੋ ਦੋਸ਼ੀ ਦੀਪਕ ਹੁਜਾ ਤੇ ਜੋਗਿੰਦਰ ਧੀਮਾਨ ਪਹਿਲਾਂ ਗ੍ਰਿਫਤਾਰ ਕਰ ਲਏ ਗਏ ਸੀਗੇ ਅੱਜ ਹੀ, ਤੇ ਅੱਜ ਸ਼ਾਮੀ ਵਿਜੇ ਸੇਠੀ ਉਰਫ ਸੋਨੂ ਸੇਠੀ, ਜੋ ਸੇਠੀ ਢਾਬੇ ਦਾ ਮਾਲਕ ਹੈ, ਇਹਨੂੰ ਵੀ ਅੱਜ ਗ੍ਰਿਫਤਾਰ ਕਰ ਲਿਆ। ਇਹਨੇ ਕੱਲ੍ਹ ਉੱਥੇ ਉਹਦੀ ਸੁਖਵਿੰਦਰ ਸੈਣੀ ਦੀ ਪੱਗ ਉਤਾਰੀ, ਉਹਦੀ ਗੱਡੀ ਦਾ ਨੁਕਸਾਨ ਕੀਤਾ, ਉਹਦੀ ਗੱਡੀ ਦੇ ਅੱਗੇ ਗੱਡੀ ਲਾਈ, ਉਹਦੇ ਨਾਲ ਧੱਕਾ ਮੁੱਕੀ ਕੀਤਾ ਔਰ ਉਹਨੂੰ ਗਾਲੀ ਗਲੋਚ ਵੀ ਕੀਤਾ। ਜੋ ਇਸ ਵਿਅਕਤੀਆਂ ਨੇ ਇਹ ਇੱਕ ਕਾਨੂੰਨ ਆਪਣੇ ਹੱਥ 'ਚ ਲਿਆ ਸੀ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਔਰ ਇਸ ਜਿਹੜਾ ਸੋਨੂ ਸੇਠੀ ਹੈ, ਇਹਨੇ ਪਿਛਲੇ ਸਮੇਂ 'ਚ ਵੀ ਤੀਆਂ ਦੇ ਤਿਉਹਾਰ ਤੇ ਵੀ ਇਹਨੇ ਅਜਿਹੀ ਹਰਕਤ ਕੀਤੀ ਸੀ, ਉਦੋਂ ਵੀ ਇਹਦੇ ਤੇ 295 ਦਾ ਮੁਕੱਦਮਾ ਦਰਜ ਕੀਤਾ ਸੀਗਾ। ਬਾਕੀ ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਔਰ ਇਸ ਮੁਕੱਦਮੇ 'ਚ ਜਿਹੜੇ ਹੋਰ ਦੋਸ਼ੀ ਵੀ ਲੋੜੀਂਦੇ, ਉਹ ਵੀ ਅਸੀਂ ਇਨਵੈਸਟੀਗੇਟ ਕਰਕੇ ਅਰੈਸਟ ਕਰਾਂਗੇ ਇਹਨਾਂ ਨੂੰ। Thank you.
Sir, ਕਿੱਥੋਂ ਅਰੈਸਟ ਕੀਤਾ ਗਿਆ ਜੀ ਇਹਨਾਂ ਨੂੰ?
ਇਹਨੂੰ ਅੱਜ jurisdiction near by police station ਕੀਤਾ ਹੈ ਸਬ ਇੰਸਪੈਕਟਰ ਗੁਰਿੰਦਰ ਸਿੰਘ ਦੀ ਟੀਮ ਨੇ, ਤੇ ਇਹਦੀ ਇਨਵੈਸਟੀਗੇਸ਼ਨ ਅਜੇ ਪੈਂਡਿੰਗ ਹੈ ਔਰ ਕਰ ਰਹੇ ਹਾਂ ਅਸੀਂ ਇਹਨੂੰ।
ਸਰ, ਹੋਰ ਕਿੰਨੇ ਸਾਥੀ ਆ ਇਹਦੇ ਨਾਲ?
ਉਹਨੇ ਅਜੇ ਅੱਜ ਹੀ ਹੁਣੇ ਅਰੈਸਟ ਕਰਕੇ ਲਿਆਂਦਾ ਇਹਨੂੰ, ਬਾਕੀ ਇਹਦੀ ਇਨਵੈਸਟੀਗੇਸ਼ਨ ਡੀਪਲੀ ਕਰਦੇ ਹਾਂ ਅਸੀਂ।
ਕੋਈ ਪਿਛਲਾ ਕ੍ਰਾਈਮ ਰਿਕਾਰਡ ਨਿਕਲਿਆ ਹੋਇਆ ਜੀ?
ਹਾਂ, ਇੱਕ ਮੁਕੱਦਮਾ ਤਾਂ ਮੇਰੀ ਪੋਸਟਿੰਗ ਦੇ ਦੌਰਾਨ ਹੀ ਇਹ ਤੀਆਂ ਦੇ ਤਿਉਹਾਰ ਤੇ ਦਰਜ ਹੋਇਆ ਸੀਗਾ। ਉਦੋਂ ਪਿੱਛੋਂ ਵੀ ਸਾਰਾ ਰਿਕਾਰਡ ਵੈਰੀਫਾਈ ਕਰਦੇ ਹਾਂ ਇਹਨਾਂ ਦਾ ਔਰ ਸਾਰਿਆਂ ਦਾ ਕਰਾਂਗੇ। ਔਰ ਇਹ ਸਖਤ ਤਾੜਨਾ ਵੀ ਜਿਹੜਾ ਵੀ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਨੂੰ ਇਸੇ ਤਰ੍ਹਾਂ ਹੀ ਸਖਤੀ ਨਾਲ ਪੇਸ਼ ਆਇਆ ਜਾਊਗਾ।
ਜਿੱਦਾਂ ਸਰ ਬਾਰ-ਬਾਰ ਬੇਅਦਬੀ ਦੇ ਮਾਮਲੇ ਹੋ ਰਹੇ ਆ, ਕੀ ਇਸ ਸੰਬੰਧੀ ਕੋਈ ਕਾਰਵਾਈ ਹੋਊਗੀ ਢੁਕਵੀਂ ਹੋਰ ਵੀ?
ਹਾਂ, ਢੁਕਵੀਂ ਗੱਲ ਕਰ ਰਹੇ ਹਾਂ ਜੀ। ਕੱਲ੍ਹ ਰਾਤੀ ਜਦੋਂ ਵੀ ਐਕਸ਼ਨ ਸਟੇਟਮੈਂਟ ਹੋਈ, ਇਮੀਡੀਏਟ ਐਕਸ਼ਨ ਲਿਆ ਗਿਆ ਔਰ ਅੱਗੇ ਵਾਸਤੇ ਵੀ ਲਵਾਂਗੇ ਔਰ ਇਸ ਗੱਲ ਨੂੰ ਕੋਰਟ ਨੂੰ, ਮਾਨਯੋਗ ਕੋਰਟ ਨੂੰ ਵੀ ਪ੍ਰੋਪਰ ਚਾਰਜ ਸ਼ੀਟ ਕਰਕੇ ਵੀ ਤਿਆਰ ਕਰਕੇ ਦੇਵਾਂਗੇ।
ਧੰਨਵਾਦ।